ਸ਼੍ਰੋਮਣੀ ਕਮੇਟੀ ਦੀ ਹੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨੂੰ ਕੱਢੀਆਂ ਆ। ਇਸ ਤੋਂ ਸਾਬਤ ਹੋ ਗਿਆ ਆ ਕਿ ਇਹ ਲੋਕ ਕੋਈ ਨਿਮਾਣੇ ਨਹੀਂ, ਮੁਖ ਬੰਦੇ ਨਹੀਂ, ਇਹ ਕੋਈ ਨੇਕ ਬੰਦੇ ਨਹੀਂ, ਇਹ ਕੋਈ ਸਿਆਣੇ ਬੰਦੇ ਨਹੀਂ, ਇਹ ਕੋਈ ਸੂਝਵਾਨ ਬੰਦੇ ਨਹੀਂ। ਇਹਨਾਂ ਸਾਰਿਆਂ ਦੇ ਮਨਾਂ ਦੇ ਅੰਦਰ ਕਿੰਨੀ ਜਿਹੜੀ ਗੰਦਗੀ ਆ ਉਹ ਭਰੀ ਪਈ ਆ। ਬੀਬੀਆਂ ਦੇ ਖਿਲਾਫ ਕਿੰਨੀਆਂ ਜਿਹੜੀਆਂ ਭੈੜੀਆਂ ਸ਼ਬਦਾਵਲੀ ਆ ਉਹ ਤੁਸੀਂ ਵਰਤਦੇ ਹੋਵੋਗੇ, ਕਿੰਨੀਆਂ ਤੁਸੀਂ ਗੰਦਗੀ ਭਰੀਆਂ ਜਿਹੜੀਆਂ ਗੱਲਾਂ ਆ ਉਹ ਕਰਦੇ ਹੋਵੋਗੇ। ਤੇ ਬਹੁਤ ਸਾਰੇ ਤੁਹਾਡੇ ਜਿਹੜੇ ਤੁਹਾਡੇ ਸ਼੍ਰੋਮਣੀ ਕਮੇਟੀ ਦੇ ਅਧਿਕਾਰੀ ਹੈਗੇ ਆ, ਉਹਨਾਂ ਦੀਆਂ ਕਰਤੂਤਾਂ ਸਮੇਂ-ਸਮੇਂ ਦੇ ਉੱਤੇ ਜਿਹੜੀਆਂ ਆ ਉਹ ਨਸ਼ਰ ਹੋ ਵੀ ਚੁੱਕੀਆਂ ਹੋਈਆਂ ਆ। ਹੋਰ ਮੈਂ ਤੁਹਾਨੂੰ ਦੱਸਦਾ ਕਿ ਹੁਣ ਤਾਂ ਇਹਨਾਂ ਨੇ ਇਕੱਲਾ ਬੀਬੀ ਜਗੀਰ ਕੌਰ ਨੂੰ ਇਹੋ ਜਿਹੀ ਸ਼ਬਦਾਵਲੀ ਵਰਤੀ ਹੈ ਜਿਹੜੀ ਮੈਂ ਦੱਸ ਵੀ ਨਹੀਂ ਸਕਦਾ। ਬਹੁਤ ਸਾਰੇ ਲੋਕਾਂ ਨੇ ਟੀਵੀ ਚੈਨਲਾਂ ਉੱਤੇ ਸੁਣ ਵੀ ਰਹੀ ਆ, ਪਰ ਇਹਨਾਂ ਨੇ ਤਾਂ ਉਸ ਤੋਂ ਵੀ ਵੱਧ ਕੇ ਜਿਹੜੇ ਕਾਰੇ ਆ ਉਹ ਕਰ ਦਿੱਤੇ ਹੋਏ ਆ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਉੱਤੇ ਹਰਜਿੰਦਰ ਸਿੰਘ ਧਾਮੀ ਨੂੰ ਬੈਠਣ ਦਾ ਜਿਹੜਾ ਕੋਈ ਹੱਕ ਨਹੀਂ ਰਿਹਾ, ਉਹ ਤੁਰੰਤ ਜਿਹੜਾ ਅਸਤੀਫਾ ਆ ਉਹ ਦੇਵੇ। ਜਥੇਦਾਰ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਤੁਰੰਤ ਇਹਨੂੰ ਆਦੇਸ਼ ਦਿੱਤਾ ਜਾਵੇ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇਵੇ ਅਤੇ ਇਸ ਦੇ ਨਾਲ ਹੀ ਇਸ ਨੂੰ ਧਾਰਮਿਕ ਤਨਖਾਹ ਲਗਾਈ ਜਾਣੀ ਚਾਹੀਦੀ ਹੈ ਤੇ ਬੀਬੀ ਜਗੀਰ ਕੌਰ ਨੂੰ ਵੀ ਚਾਹੀਦਾ ਆ ਕਿ ਇਹਦੇ ਉੱਤੇ ਜਿਹੜਾ ਆ ਕਾਨੂੰਨੀ ਤਰੀਕੇ ਨਾਲ ਕੇਸ ਦਰਜ ਉਹ ਕਰਾਵੇ। ਬੀਬੀ ਜਗੀਰ ਕੌਰ ਦੇ ਨਾਲ ਬਹੁਤ ਸਾਰੇ ਵਖਰੇਵੇਂ ਹੋ ਸਕਦੇ ਆ, ਬਹੁਤ ਸਾਰੇ ਮਤਭੇਦ ਹੋ ਸਕਦੇ ਆ, ਬਹੁਤ ਸਾਰੇ ਗੱਲਾਂ ਦੇ ਉੱਤੇ ਜਿਹੜੀ ਆ ਅਸਹਿਮਤੀ ਹੋ ਸਕਦੀ ਆ ਜਿਹਦੇ ਨਾਲ ਸਹਿਮਤ ਨਹੀਂ, ਸਾਡੇ ਵੀ ਬਹੁਤ ਸਾਰੇ ਵਖਰੇਵੇਂ ਆ। ਪਰ ਜਿਸ ਤਰੀਕੇ ਦੇ ਨਾਲ ਧਾਮੀ ਸਾਹਿਬ ਸ਼ਬਦਾਵਲੀ ਵਰਤ ਰਹੇ, ਇਸ ਤਰੀਕੇ ਦੇ ਨਾਲ ਤਾਂ ਕੋਈ ਸਿੱਖ ਸੋਚ ਵੀ ਨਹੀਂ ਸਕਦਾ ਤੇ ਖਾਸ ਕਰਕੇ ਜਿਹੜਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਅਹੁਦੇ ਦੇ ਉੱਤੇ ਜਿਹੜਾ ਕਾਬਜ ਆ ਉਹ ਹੋਵੇ। ਅਸੀਂ ਵੀ ਬੀਬੀ ਜਗੀਰ ਕੌਰ ਦਾ ਸਮੇਂ-ਸਮੇਂ ਦੇ ਉੱਤੇ ਸਾਰਥਿਕ ਵਿਰੋਧ ਕੀਤਾ, ਆਲੋਚਨਾ ਕੀਤੀ, ਕਿਉਂਕਿ ਉਹਨਾਂ ਨੇ ਸ਼੍ਰੋਮਣੀ ਕਮੇਟੀ ਜਾਂ ਅਕਾਲੀ ਦਲ ਬਾਦਲਾਂ ਦੇ ਵਿੱਚ ਰਹਿ ਕੇ ਬਹੁਤ ਸਾਰੇ ਪੰਥ ਵਿਰੋਧੀ ਫੈਸਲੇ ਵੀ ਕੀਤੇ ਤੇ ਜਿਸ ਤਰ੍ਹਾਂ ਹੁਣ ਧਾਮੀ ਸਾਹਿਬ ਕਰ ਰਹੇ ਆ ਬਾਦਲਾਂ ਦੀ ਚਾਪਲੂਸੀ, ਕਿਸੇ ਸਮੇਂ ਬੀਬੀ ਜਗੀਰ ਕੌਰ ਨੇ ਵੀ ਕੀਤੀ। ਪਰ ਹੁਣ ਤੁਸੀਂ ਦੇਖੋ ਇਹ ਨੇੜੇ ਨੇੜੇ ਰਹਿੰਦੇ ਆ ਤੇ ਇੱਕ ਦੂਜੇ ਦੇ ਜਿਹੜੇ ਪੋਤੜੇ ਫਰੋਲੇ, ਕਹਿਣ ਤੋਂ ਭਾਵ ਇਹ ਸਾਰੇ ਲੋਕ ਜਿਹੜੇ ਆ ਉਹ ਇਹੋ ਜਿਹੇ ਆ। ਹੁਣ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਸੰਗਤ ਜੀ, ਜਦੋਂ 328 ਪਾਵਨ ਸਰੂਪਾਂ ਦਾ ਮੋਰਚਾ ਲੱਗਾ ਸੀ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਿਕਾਰ ਦਾ, ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਵਿੱਚ ਹੀ, ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੀ, ਜਿੱਥੇ ਗੁਰਸਿੱਖਾਂ ਦੇ ਉੱਤੇ ਸਤਿਕਾਰ ਕਮੇਟੀ ਵਾਲੇ ਗੁਰਸਿੱਖਾਂ ਦੇ ਉੱਤੇ ਜ਼ੁਲਮ ਢਾਇਆ ਗਿਆ, ਉਹਨਾਂ ਨੂੰ ਕਿਰਪਾਨਾਂ ਤਲਵਾਰਾਂ ਦੇ ਨਾਲ ਵੱਢਿਆ ਗਿਆ, ਡਾਂਗਾਂ ਮਾਰੀਆਂ ਗਈਆਂ, ਉਹਨਾਂ ਦੀਆਂ ਦਸਤਾਰਾਂ ਰੋਲੀਆਂ ਗਈਆਂ, ਕੇਸਾਂ ਦੀ ਬੇਅਦਬੀ ਕੀਤੀ ਗਈ, ਜੇਬਾਂ ਚੋਂ ਪੈਸੇ ਕੱਢ ਲਏ ਸੀ ਇਹਨਾਂ ਸ਼੍ਰੋਮਣੀ ਕਮੇਟੀ ਦੀ ਗੁੰਡਾ ਟਾਸਕ ਫੋਰਸ ਦੇ ਅਧਿਕਾਰੀਆਂ ਨੇ। ਤੇ ਉਸ ਸਮੇਂ ਤਿੰਨ ਸਿੱਖ ਬੀਬੀਆਂ ਦੇ ਉੱਤੇ ਵੀ ਇਹਨਾਂ ਨੇ ਬਹੁਤ ਭਾਰੀ ਜ਼ੁਲਮ ਤਸ਼ੱਦਦ ਕੀਤਾ ਤੇ ਬਹੁਤ ਸਾਰੀਆਂ ਇਹਨਾਂ ਨੇ ਗਾਲਾਂ ਕੱਢੀਆਂ ਸੀ, ਜਿਹਦੇ ਵਿੱਚ ਸਤਿਕਾਰ ਕਮੇਟੀ ਦੇ ਪ੍ਰਧਾਨ ਭਾਈ ਸੁਖਜੀਤ ਸਿੰਘ ਖੋਸੇ ਦੀ ਸਿੰਘਣੀ ਵੀ ਸੀ ਅਤੇ ਇੱਕ ਭੈਣ ਬੀਬੀ ਮਨਿੰਦਰ ਕੌਰ ਵੀ ਸੀ, ਬੀਬੀ ਰਾਜਵਿੰਦਰ ਕੌਰ। ਇਹਨਾਂ ਨੇ ਤਿੰਨ ਸਿੱਖ ਬੀਬੀਆਂ ਦੇ ਉੱਤੇ ਇੰਨਾ ਜ਼ੁਲਮ ਕੀਤਾ, ਉਹਨਾਂ ਦੀਆਂ ਦਸਤਾਰਾਂ ਲਾਹੁਣ ਦਾ ਯਤਨ ਕੀਤਾ, ਉਹਨਾਂ ਨੂੰ ਜਿਹੜੀ ਭੱਦੀ ਸ਼ਬਦਾਵਲੀ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਹੀ ਜਿਹੜੀ ਆ ਉਹ ਬੋਲੀ ਇਹਨਾਂ ਨੇ, ਭੈੜੀਆਂ ਜਿਹੜੀਆਂ ਹਰਕਤਾਂ ਕਰਨੀਆਂ ਚਾਹੀਆਂ। ਇੱਥੋਂ ਤੱਕ ਕਿ ਇਹਨਾਂ ਨੇ ਉਹ ਤਿੰਨ ਸਿੱਖ ਬੀਬੀਆਂ ਦੇ ਕੱਪੜੇ ਤੱਕ ਵੀ ਜਿਹੜੇ ਆ ਉਹ ਪਾੜਨ ਦਾ ਯਤਨ ਕੀਤਾ। ਉਸ ਸਮੇਂ ਦੀਆਂ ਅਖਬਾਰਾਂ ਉਹ ਗਵਾਹ ਆ, ਉਹਨਾਂ ਬੀਬੀ ਦੀਆਂ ਇੰਟਰਵਿਊ ਜਿਹੜੀਆਂ ਆ ਉਹ ਦੇਖਿਓ। ਸੋ ਇਸ ਤਰ੍ਹਾਂ ਦੇ ਇਹ ਜਿਹੜੇ ਭੈੜੇ ਲੋਕ ਸਮੇਂ-ਸਮੇਂ ਦੇ ਉੱਤੇ ਮੰਦ ਕਰਮ ਜਿਹੜੇ ਆ ਉਹ ਕਰਦੇ ਆ, ਭੱਦੀ ਸ਼ਬਦਾਵਲੀ ਬੋਲਦੇ ਆ। ਇਹ ਉਹ ਅਕਾਲੀ ਨਹੀਂ ਹੈਗੇ ਜਿਹੜੇ ਪੰਥ ਵਸੈ ਮੈਂ ਉਜੜਾਂ ਸਿਧਾਂਤ ਦੇ ਧਾਰਨੀ ਸਨ। ਇਹ ਤਾਂ ਬਾਦਲਾਂ ਦੇ ਚਾਪਲੂਸ ਆ ਤੇ ਇਹਨਾਂ ਨੂੰ ਲੱਗਦਾ ਆ ਕਿ ਜਿਹਦੇ ਨਾਲ ਕੋਈ ਸਾਡਾ ਮਤਭੇਦ ਆ, ਕੋਈ ਵਖਰੇਵਾਂ ਆ, ਇਹ ਉਹਨਾਂ ਨੂੰ ਬੜੀਆਂ ਭੈੜੀਆਂ ਗਾਲਾਂ ਵੀ ਕੱਢਦੇ ਆ ਤੇ ਸੰਸਥਾਵਾਂ ਦੀ ਦੁਰਵਰਤੋਂ ਕਰਕੇ ਇਹ ਉਹਨਾਂ ਦੇ ਖਿਲਾਫ ਹੋਰ ਵੀ ਬਹੁਤ ਸਾਰੇ ਜਿਹੜੇ ਐਕਸ਼ਨ ਆ ਉਹ ਕਰ ਜਾਂਦੇ ਆ। ਤੁਸੀਂ ਦੇਖੋ ਕਿ ਗੁਰੂ ਇਹਨਾਂ ਦੀ ਮੱਤ ਮਾਰ ਰਿਹਾ ਆ। ਇੱਕ ਪਾਸੇ ਸੁਖਬੀਰ ਬਾਦਲ ਨੂੰ ਬਚਾਉਣ ਤੇ ਲੱਗੇ ਹੋਏ ਆ, ਦੂਜੇ ਪਾਸੇ ਆਪਣੀ ਹੀ ਇਹ ਘੁੰਮਣ ਘੇਰੀ ਦੇ ਵਿੱਚ ਜਿਹੜੇ ਆ ਲਗਾਤਾਰ ਫਸਦੇ ਜਾ ਰਹੇ ਆ। ਇਹ ਭਾਈ ਨਰੈਣ ਸਿੰਘ ਚੌੜੇ ਨੂੰ ਪੰਥ ਵਿੱਚੋਂ ਛੇਕਣ ਦੀਆਂ ਮੰਗਾਂ ਕਰ ਰਹੇ ਆ, ਜਦ ਕਿ ਛੇਕ ਤਾਂ ਇਹਨਾਂ ਸਾਰਿਆਂ ਨੂੰ ਦੇਣਾ ਚਾਹੀਦਾ ਆ ਜਿਹੜੇ ਗੁਰਸਿੱਖਾਂ ਦੇ ਉੱਤੇ ਸਮੇਂ-ਸਮੇਂ ਦੇ ਉੱਤੇ ਜ਼ੁਲਮ ਢਾਉਂਦੇ ਆ, ਉਹਨਾਂ ਨੂੰ ਜਿਹੜੀਆਂ ਗਾਲਾਂ ਆ ਉਹ ਕੱਢਦੇ ਆ। ਧਾਮੀ ਸਾਹਿਬ, ਤੁਹਾਡਾ ਜਿਹੜਾ ਅੱਜ ਦਾ ਜਿਹੜਾ ਗੁਨਾਹ ਆ ਇਹ ਬਖਸ਼ਣਯੋਗ ਨਹੀਂ ਆ। ਅੱਜ ਤੇ ਤੁਹਾਡੀ ਇੱਕ ਆਡੀਓ ਸਾਹਮਣੇ ਆ ਗਈ ਆ ਨਾ, ਪਰ ਤੁਸੀਂ ਆਪਣੀ ਟੋਲੀ ਜੁੰਡਲੀ ਦੇ ਨਾਲ ਬੈਠ ਕੇ ਇਹਨਾਂ ਬੀਬੀਆਂ ਦੇ ਖਿਲਾਫ, ਹੋਰ ਗੁਰਸਿੱਖਾਂ ਦੇ ਖਿਲਾਫ, ਜਿਹੜੀਆਂ ਪੰਥਕ ਜਥੇਬੰਦੀਆਂ ਜਿਹੜੀਆਂ ਤੁਹਾਡੀਆਂ ਪੰਥ ਵਿਰੋਧੀ ਫੈਸਲਿਆਂ ਦਾ ਵਿਰੋਧ ਕਰਦੇ, ਤੁਸੀਂ ਉਹਨਾਂ ਦੇ ਪਰਿਵਾਰਾਂ ਬਾਰੇ ਕਿੰਨੀ ਮੰਦੀ ਸ਼ਬਦਾਵਲੀ ਬੋਲਦੇ ਹੋਵੋਗੇ।